ਰਜੇਂਦਰਾ ਗਾਰਡਨ ਕਲੋਨੀ ਜੋ ਕਿ ਵਾਰਡ ਨੰਬਰ 850 ਦੇ ਐਮਸੀ ਵਰਿੰਦਰ ਕੁਮਾਰ ਬਿੰਦੂ ਜੀ ਉਹਨਾਂ ਦੀ ਵਾਰਡ ਆ ਇੱਥੇ ਬੜੇ ਲੰਮੇ ਸਮੇਂ ਤੋਂ ਮੰਗ ਸੀ ਕਿ ਇੱਥੇ ਰੋਡਸ ਜਿਹੜੇ ਉਹ ਬਣਨ ਵਾਲੇ ਸੀ ਸੋ ਕਾਫੀ ਟਾਈਮ ਦਾ ਟੈਂਡਰ ਤੇ ਮੈਂ ਪਾਸ ਕਰ ਚੁੱਕਾ ਸੀ ਰੋਡਸ ਦਾ ਪਰ ਮੈਨੂੰ ਸੀਗਾ ਕਿ ਜਿਹੜੀ ਬੇਸਿਕ ਇਹਨਾਂ ਦੀ ਜ਼ਰੂਰਤ ਆ ਜਿਹੜੀ ਉਹ ਪਾਣੀ ਦੀ ਹੈ ਕਿਉਂਕਿ ਇਹਨਾਂ ਨੇ ਮਹੱਲੇ ਵਾਲੇ ਚਾਹੁੰਦੇ ਸੀ ਕਿ ਪਹਿਲਾਂ ਸੜਕ ਬਣ ਜੇ ਤੇ ਸੜਕ ਕੱਲੀ ਬਣ ਜੇ ਤੇ ਕੋਈ ਨਹੀਂ ਪਰ ਮੈਂ ਫਿਰ ਐਫਰਟਸ ਕਰਕੇ ਪਹਿਲਾਂ ਕੋਸ਼ਿਸ਼ ਕੀਤੀ ਕਿ ਇਹਨਾਂ ਨੂੰ ਇੱਕ ਪਹਿਲਾਂ ਪਾਈਪ ਪਾ ਲਈਆਂ ਜਾਣ ਵਾਟਰ ਸਪਲਾਈ ਦੀਆਂ ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਫਿਰ ਦੁਬਾਰਾ ਰੋਡਸ ਦੀ ਜਦੋਂ ਕਟਿੰਗ ਕਰਾਂਗੇ ਫਿਰ ਦੁਬਾਰਾ ਇੱਕ ਪੈਸੇ ਵੀ ਵੇਸਟ ਹੋਣਗੇ ਤੇ ਇੱਕ ਇਹਨਾਂ ਦੀ ਬੇਸਿਕ ਨੀਡ ਜਿਹੜੀ ਪਾਣੀ ਦੀ ਆ ਉਹ ਬਹੁਤ ਜ਼ਰੂਰੀ ਸੀ ਸੋ ਇਸ ਕਰਕੇ ਪਹਿਲਾਂ ਜਿੱਥੇ ਸੜਕਾਂ ਦਾ ਕੰਮ ਸ਼ੁਰੂ ਕਰਵਾਇਆ ਉਹਦੇ ਨਾਲ ਹੀ ਵਾਟਰ ਸਪਲਾਈ ਦਾ ਕੰਮ ਸ਼ੁਰੂ ਕਰਵਾਇਆ ਗਿਆ ਵਾਟਰ ਸਪਲਾਈ ਜਿਹੜੀ 메ਨ ਰੋਡ ਦੇ ਵਿੱਚ ਪੈ ਗਈ ਆ ਉਸ ਤੋਂ ਇਲਾਵਾ ਜਿਹੜਾ 25 ਲੱਖ ਦੇ ਕਰੀਬ ਜਿਹੜਾ ਇਹ ਟੈਂਡਰ ਆ ਜਿਹਦੇ ਨਾਲ ਇਹ ਬੀ ਐਮ ਪੀ ਸੀ ਦਾ ਕੰਮ ਜਿਹੜਾ ਹੋਊਗਾ ਸੋ ਅੱਜ ਕੰਮ ਜਿਹੜੇ ਕੰਮ ਦੀ ਸ਼ੁਰੂਆਤ ਕਰ ਦਿੱਤੀ ਆ ਦਿਨ ਥੋੜੇ ਜੇ 5-7 ਦਿਨਾਂ ਨੂੰ ਖੁੱਲ ਜਣੇ ਆ ਕਿਉਂਕਿ ਪਲਾਂਟ ਬੰਦ ਨੇ ਉਹਨਾਂ ਚਿਰ ਠੇਕੇਦਾਰ ਸਾਹਿਬ ਨੂੰ ਕਿਹਾ ਕਿ ਇਹਦੀ ਡਰੈਸਿੰਗ ਕਰਕੇ ਸਫਾਈ ਕਰ ਲਓ ਤੇ ਜਿੱਦਣ ਥੋੜਾ ਜਿਹਾ ਮੌਸਮ ਚੇਂਜ ਹੁੰਦਾ ਉਹ ਦਿਨੇ ਦੀ ਬੀ ਐਮ ਪੀ ਸੀ ਪੈ ਜਾਏਗੀ ਉਸ ਤੋਂ ਬਾਅਦ ਜਿਹੜੇ ਇਹਨਾਂ ਦੀਆਂ ਬਾਕੀ ਜਿਹੜੇ ਪਾਰਟਸ ਰਹਿ ਗਏ ਨੇ ਗਲੀਆਂ ਉਹਦੇ ਚ ਵਾਟ ਸਪਲਾਈ ਦਾ ਕੰਮ ਜਿਹੜਾ ਉਹ ਚੱਲ ਪੂਗਾ ਉਸ ਤੋਂ ਬਾਅਦ ਜਿਹੜੀਆਂ ਰਹਿੰਦੀਆਂ ਉਹ ਵੀ ਜਿਹੜੀਆਂ ਦੁਬਾਰਾ ਉਹਦਾ ਵੀ ਕੰਮ ਜਿਹੜਾ ਚੱਲ ਜੂਗਾ ਇਹ ਭਰਮਪੁਰ ਰੋਡ ਤੋਂ ਲੈ ਕੇ ਕਾਲੇਜੀ ਰੋਡ ਤੱਕ ਜਿਹੜੀ ਹੈ ਜਿਹੜੀ ਆ ਰੋਡ ਜਿਹੜੀ ਆ ਇਹ ਉੱਥੇ ਨਿਕਲਦੀ ਆ ਇਹ ਸਾਰੀ ਜਿਹੜੀ ਆ ਰੋਡ ਜਿਹੜੀ ਆ ਤੇ ਬੀਐਮਪੀਸੀ ਪਾ ਕੇ ਤੁਹਾਨੂੰ ਦਿੱਤੀ ਜਾਊਗੀ ਸੋ ਬੜੇ ਲੰਮੇ ਸਮੇਂ ਤੋਂ ਇਹਨਾਂ ਦੀ ਮੰਗ ਸੀ ਸੋ ਅੱਜ ਇਹਨਾਂ ਦੀ ਮੰਗੇ ਪੂਰੀ ਕੀਤੀ ਗਈ ਆ ਹੋਰ ਵੀ ਜਿਹੜੀਆਂ ਕੋਈ ਇਹਨਾਂ ਦੀਆਂ ਡਿਮਾਂਡਸ ਨੇ ਕੋਈ ਹੋਰ ਜਿਹੜੀਆਂ ਦੱਸਣਗੇ ਉਹ ਵੀ ਪੈਲ ਦੇ ਆਧਾਰ ਤੇ ਜਿਹੜੀਆਂ ਪੂਰੀਆਂ ਕਰ ਦਿੱਤੀਆਂ ਜਾਣਗੀਆਂ ਸਤਿ ਸ਼੍ਰੀ ਅਕਾਲ ਜੀ ਅਸੀਂ ਜੀ ਰਜਿੰਦਰਾ ਗਾਰਡਨ ਕਲੋਨੀ ਚ ਰਹਿੰਦੇ ਆ ਅਸੀਂ ਸਭ ਤੋਂ ਸੋਹਣੀ ਕਲੋਨੀ ਵੇਖ ਕੇ ਅਸੀਂ ਪਲਾਟ ਲਿਆ ਸੀ ਅਸੀਂ ਇਸ ਨੂੰ ਸੋਨਾ ਹੀ ਬਣਾਉਣਾ ਚਾਹੁੰਦੇ ਆ ਅਸੀਂ ਅੱਜ ਬਹੁਤ ਖੁਸ਼ ਆ ਪਾੜਾ ਸਾਹਿਬ ਸਾਡੀ ਆਏ ਨੇ ਕਲੋਨੀ ਚ ਤੇ ਸਾਡੀ ਬਹੁਤ ਦੇਰ ਦੀ ਮੰਗ ਜਿਹੜੀ ਪੂਰੀ ਹੋਈ ਹੈ ਤੇ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਉਮੀਦ ਆ ਵੀ ਜਿਹੜੀਆਂ ਰਹਿਂਦੀਆਂ ਕਮੀਆਂ ਉਹ ਵੀ ਜਿਹੜੀਆਂ ਆਨਲਰ ਸਮਝ ਪੂਰੀਆਂ ਹੋ ਜਣਗੀਆਂ ਹਾਂਜੀ ਹਾਂਜੀ ਉਹਨਾਂ ਨੇ ਵਾਦਾ ਕੀਤਾ ਇੱਕ ਸਾਨੂੰ ਸਮੱਸਿਆ ਕੂੜੇ ਦੀ ਸਟਰੀਟ ਲਾਈਟ ਦੀ ਹੈ ਉਹ ਜ਼ਰੂਰੀ ਚਾਹੀਦੀ ਹੈ ਪਾਣੀ ਚਾਹੀਦਾ ਸੀ ਉਹ ਮਿਲ ਗਿਆ ਸੜਕ ਦੀ ਸਮੱਸਿਆ ਕਿੰਨੀ ਦੇਰ ਹੋ ਗਿਆ ਮੰਗ ਰੱਖੀ ਸਾਨੂੰ 6 ਸਾਲ ਹੋ ਗਏ ਜਿਆਦਾ ਜੀ ਅਸੀਂ 6 ਸਾਲ ਤੋਂ ਅਸੀਂ ਪਰੇਸ਼ਾਨ ਸੀ ਤੇ ਇਹੀ ਸੀ ਵੀ ਅੱਜ ਬਣਦੀ ਹੈ ਕੱਲ ਬਣਦੀ ਹੈ ਸੜਕ ਨਾ ਬੰਦ ਕਰੀ ਕਿ ਕੀ ਦਿੱਕਤ ਆਦੀ ਹੈ ਬਾਰਿਸ਼ਾਂ ਤੇ ਮੌਸਮ ਹੁੰਦਾ ਜਾਂ ਉਹ ਸੜਕ ਛੋਟੇ ਬੱਚਿਆਂ ਉਹ ਤੇ ਜੀ ਅਸੀਂ ਜਾਣਦੇ ਆ ਹੋਰ ਕੋਈ ਨਹੀਂ ਜਾਣਦਾ ਕਿਉਂਕਿ ਅਸੀਂ ਬੱਚਾ ਬਾਹਰ ਨਹੀਂ ਕੋ ਕੱਢ ਸਕਦੇ ਸਕੂਲ ਜਾਣ ਦੀ ਦਿੱਕਤ ਆ ਰਹੀ ਸੀ ਅਸੀਂ ਬਾਹਰ ਨਹੀਂ ਨਿਕਲ ਸਕਦੇ ਕੋਈ ਤੁਰ ਕੇ ਤੇ ਕਿਤੇ ਜਾ ਹੀ ਨਹੀਂ ਸਕਦਾ ਹੋਰ ਠੀਕ ਹੋ ਜਾਏਗਾ ਬਣ ਜਾਏਗਾ ਨੇਚਰਲੀ ਠੀਕ ਹੈ ਅੱਜ ਰਜੇਂਦਰਾ ਗਾਰਡਨ ਦੇ ਵਿੱਚ ਅਸੀਂ ਆਏ ਆ ਜਿਹੜੀ ਨਵੀਂ ਸੜਕ ਦਾ ਕੰਮ ਸੀਗਾ ਪੈਂਡਿੰਗ ਸੀਗਾ ਡੂ ਟੂ ਵਾਟਰ ਸਪਲਾਈ ਔਰ ਮੇਨ ਰੋਡ ਤੇ ਜਿਹੜੀ ਆ ਵਾਟਰ ਸਪਲਾਈ ਕੰਪਲੀਟ ਹੋ ਗਈ ਹੈ ਔਰ ਇਹਦਾ ਜਿਹੜਾ ਬੀਐਮ ਦਾ ਪੀਸੀ ਦਾ ਕੰਮ ਆ ਜਿਹੜਾ ਉਹ ਸਟਾਰਟ ਹੋਣ ਜਾ ਰਿਹਾ ਕਿਉਂਕਿ ਅਜੇ ਪਲਾਨਟ ਬੰਨਨੇ ਬਿਫੋਰ ਥੈਟ ਇਹਨਾਂ ਦੀ ਜੋ ਵੀ ਸਟਾਰਟਿੰਗ ਪ੍ਰੋਸੀਜਰ ਆ ਉਹ ਇਹਨਾਂ ਨੂੰ ਕਹੇਤਾ ਸਟਾਰਟ ਕਰ ਦਿਓ ਜਿਸ ਦਿਨ ਦਿਨ ਖੁੱਲਦੇ ਆ ਤੇ ਪਲਾਂਟ ਚੱਲਦਾ ਤੇ ਫਿਰ ਇਹਨਾਂ ਦੀ ਜਿਹੜੀ ਆ ਪੀਸੀ ਵਗੈਰਾ ਸਾਰਾ ਕੁਝ ਪੈ ਜਾਏਗਾ ਔਰ ਜੋ ਹੋਰ ਇਹਨਾਂ ਦੀਆਂ ਜਿਹੜੀਆਂ ਅੰਦਰ ਲਿੰਕ ਗਲੀਆਂ ਨੇ ਛੜਕਾਂ ਨੇ ਉਹਨਾਂ ਦੇ ਵਿੱਚ ਵੀ ਵਾਟਰ ਸਪਲਾਈ ਦਾ ਕੰਮ ਹੋਣ ਜਿਹੜਾ ਉਹ ਸ਼ੁਰੂ ਹੋਣ ਲੱਗਿਆ ਔਰ ਇੱਥੇ ਜਿਹੜਾ ਵਾਟਰ ਸਪਲਾਈ ਦਾ ਪੰਪ ਆ ਉਹਦੇ ਲਈ ਵੀ ਹੁਣੇ ਹੀ ਪ੍ਰਧਾਨ ਬਲਜੀਤ ਪਾੜਾ ਨੇ ਦੱਸਿਆ ਕਿ ਜਿਹੜਾ ਜੇ ਕੋਈ ਦਿੱਕਤ ਆਈ ਕਿ ਤੇ ਉਹ ਵੀ ਨਵਾਂ ਜਿਹੜਾ ਬੋਰ ਜਿਹੜਾ ਕਰਤਾ ਜਾਏਗਾ ਸੋ ਵਿਦਆਊਟ ਗਵਰਨਮੈਂਟ ਕੰਮ ਕਰਾਉਣੇ ਮੇਰੇ ਖਿਆਲ ਬੜੇ ਔਖੇ ਹੁੰਦੇ ਆ ਔਰ ਬਿਨਾ ਸਰਕਾਰ ਤੋਂ ਬਹੁਤੇ ਐਮਐਲਏ ਤੇ ਪ੍ਰਧਾਨ ਇਹੋ ਕਹਿ ਕੇ ਪੱਲਾ ਝਾੜ ਲੈਂਦੇ ਆ ਕਿ ਸਾਡੀ ਸਰਕਾਰ ਨਹੀਂ ਕੀ ਕਰੀਏ ਪਰ ਅਸੀਂ ਲਈਆਂ ਵੋਟਾਂ ਸਾਨੂੰ ਜਤਾਇਆ ਲੋਕਾਂ ਨੇ ਦੋਨਾਂ ਭਰਾਵਾਂ ਨੂੰ ਮੈਂਡੇਟ ਮਿਲਿਆ 29 ਕਾਉਂਸਲਰ ਜਤਾ ਕੇ ਸ਼ਹਿਰ ਨੇ ਸਾਡੇ ਤੇ ਵਿਸ਼ਵਾਸ ਕੀਤਾ ਔਰ ਐਮਐਲਏ ਦੋਰੇ ਜਤਾ ਕੇ ਮੇਰੇ ਤੇ ਵਿਸ਼ਵਾਸ ਕੀਤਾ ਮੈਂ ਇੰਨਾ ਕਹਿ ਕੇ ਪੱਲਾ ਝਾੜਨ ਵਾਲਾ ਐਮਐਲਏ ਤੇ ਅਸੀਂ ਪ੍ਰਧਾਨ ਨਹੀਂ ਆ ਕਿ ਸਾਡੀ ਸਰਕਾਰ ਨਹੀਂ ਨਈ ਸਰਕਾਰ ਪਰ ਸਾਨੂੰ ਆਪਣੇ ਰਾਈਟਸ ਪਤਾ ਨੇ ਔਰ ਅਬ ਕੰਟੀਨਿਊਸਲੀ ਐਫਰਟ ਕਰਕੇ ਤੁਸੀਂ ਦੇਖਿਆ ਹੋਊਗਾ ਪਿਛਲੇ ਦਿਨਾਂ ਦੇ ਵਿੱਚ ਵੀ ਆਲਮੋਸਟ ਅਸੀਂ 27-22 ਕਰੋੜ ਰੁਪਇਆ 22 ਲੱਖ ਰੁਪਇਆ ਇੱਕ ਪਰਿਵਾਰ ਨੂੰ ਪ੍ਰਦਾਨ ਨੇ ਦਿੱਤਾ ਉੱਥੇ ਕਾਉਂਸਲ ਦੇ ਵਿੱਚ ਸੱਦ ਕੇ ਲੋਕਾਂ ਨੂੰ 7-8 ਕਰੋੜ ਦਾ ਅਸੀਂ ਗਾੜੀ ਵੀ ਪ੍ਰੋਸੀਜਰ ਫਾਲੋ ਕਰ ਲਿਆ ਜਿਨ੍ਹਾਂ ਨੂੰ ਛੱਤਾ ਨਹੀਂ ਗਈਆਂ ਕਿਉਂਕਿ ਕੰਮ ਕਰਵਾਉਣੇ ਵੀ ਹੋਣੇ ਚਾਹੀਦੇ ਆ ਔਰ ਹੁਣ ਵੀ ਬਿਨਾ ਸਰਕਾਰ ਤੋਂ ਆ ਐਫਰਟ ਜਿਹੜੇ ਚੱਲ ਰਹੇ ਆ ਔਰ ਇਹ ਚੱਲਦੇ ਰਹਿਣਗੇ ਔਰ ਮੈਂ ਜਿਆਦਾ ਕੁਛ ਨਾ ਕਹਿੰਦਾ ਹੋਇਆ ਇੱਕ ਗੱਲ ਹੋਰ ਤੁਹਾਨੂੰ ਕਹਿ ਦਿੰਨਾ ਕਿ ਜਸਟ ਵੇਟ ਐਂਡ ਵਾਚ ਫਾਰ ਫਿਊ ਡੇਸ ਥੋੜੇ ਦਿਨ ਵੇਟ ਕਰੋ ਇੱਕ ਹੋਰ ਉਘਾਟਨ ਵੀ ਕਰਾਂਗੇ ਕੰਮਾਂ ਦੇ ਔਰ ਅੱਖਾਂ ਵੀ ਹੱਡੀਆਂ ਰਹਿ ਜਾਣਗੀਆਂ ਸਰਕਾਰ ਦੀਆਂ ਵੀ ਤੇ ਵਿਰੋਧੀਆਂ ਦੀਆਂ ਵੀ ਇਹ ਦੋਵੇਂ ਭਰਾ ਕਰਦੇ ਕੀ ਫਿਰਦੇ ਆ ਪਾਖਾ ਕਿੱਥੋਂ ਲਿਆਉਂਦੇ ਆ ਸੋ ਅੱਜ ਮੈਂ ਇੰਨਾ ਹੀ ਅਜੇ ਦੱਸਣਾ ਕਿਉਂਕਿ ਉਹ ਵੀ ਦਸ ਦਿਨ ਸੋਚ ਲੈਣ ਕਿ ਪਤਾ ਨਹੀਂ ਕੀ ਕਰਨਾ ਕਿਉਂਕਿ ਅਸੀਂ ਸਾਨੂੰ ਪਤਾ ਸਾਡੇ ਰਾਈਟਸ ਸਾਨੂੰ ਪਤਾ ਸਾਡੀ ਲੜਾਈ ਲੜ ਕੇ ਅਸੀਂ ਕਿੱਦਾਂ ਪੈਸੇ ਲਿਆਉਣੇ ਆ ਔਰ ਪੈਸੇ ਫਿਰ ਅਸੀਂ ਕੋਈ ਤਿਆਰੀ ਕੀਤੀ ਆ ਕਾਫੀ ਵੱਡੀ ਅਮਾਉਂਟ ਜਿਹੜੀ ਕਿ ਮੇਰੇ ਸਾਰੇ ਗੁਰਦਾਸਪੁਰ ਸ਼ਹਿਰ ਤੇ ਲੱਗੇਗੀ ਔਰ ਥੋੜੇ ਦਿਨਾਂ ਦੇ ਵਿੱਚ ਹੀ ਮੈਂ ਉਹਦੀ ਸ਼ੁਰੂਆਤ ਕਰਨ ਜਾ ਰਿਹਾ ਔਰ ਉਸ ਦਿਨ ਹੀ ਮੈਨੂੰ ਲੱਗਦਾ ਕਿ ਮੈਂ ਇੱਥੇ ਗੱਲ ਕਰਾਂ ਦੇ ਬੈਟਰ ਹੋਊਗਾ ਕਿਉਂਕਿ ਪ੍ਰੋਸੈਸ ਦੇ ਵਿੱਚ ਆ ਪੈਸੇ ਲੈਣਦੇ ਆ ਟੈਂਡਰ ਲੱਗ ਗਿਆ ਮੇਰੇ ਖਿਆਲ ਹਾਂ ਟੈਂਡਰ ਖੁੱਲ ਗਿਆ ਸੋ ਇਸ ਕਰਕੇ ਫਿਰ ਮੈਂ ਇਹਦੇ ਤੇ ਗੱਲ ਉਹਦਾਂ ਵਿਜੀਤ ਜੀ ਕਰਾਂਗੇ ਆਪਾਂ ਸੋ ਮੈਂ ਤੇ ਇੰਨਾ ਹੀ ਕਹਿਣਾ ਚਾਹੁੰਦਾ ਕਿ ਭਾਈ ਸਰਕਾਰ ਹੋਵੇ ਨਾ ਓਏ ਮਨਸ਼ਾ ਚਾਹੀਦੀ ਆ ਅੱਜ 4 ਸਾਲ ਗਵਰਨਮੈਂਟ ਹੋ ਗਏ ਆ ਮੇਰੀ ਜਿੱਥੇ ਕੀਤੀ ਹੋਈ ਡਵੈਲਪਮੈਂਟ ਉੱਥੇ ਰੁਕੀ ਪਈ ਆ ਔਰ ਉਹਦੇ ਤੇ ਜੇ ਮਾੜਾ ਮੋਟਾ ਕੰਮ ਕਰਦਾ ਤੇ ਮੈਂ ਕਰਦਾ ਮਤਲਬ ਇਟਸ ਵੈਰੀ ਅਸਟੋਨਿਸ਼ਿੰਗ ਕਿ ਮਤਲਬ 4 ਸਾਲ ਬੀਤਣ ਤੋਂ ਬਾਅਦ ਵੀ ਇੱਕ ਵੀ ਨਵਾਂ ਪ੍ਰੋਜੈਕਟ ਮੇਰੇ ਗੁਰਦਾਸਪੁਰ ਦੇ ਵਿੱਚ ਨਹੀਂ ਆਇਆ ਮੈਂ ਗਣੌਣ ਲੱਗਾ ਆਪਣੇ ਕੰਮ ਤੇ ਮੇਰੇ ਖਿਆਲ ਉਹ ਮੁੱਕ ਨਹੀਂ ਸਕਦੇ ਇੰਨੇ ਕੰਮ ਕਰਾਏ ਆ ਔਰ ਮੈਂ ਓਨੈਸਟਲੀ ਕੀਤੇ ਸੀਗੇ ਕੰਮ ਕਿਉਂਕਿ ਇਹਨਾਂ ਦੀ ਵਿਜੀਲੈਂਸ ਨੇ ਵੀ ਸਾਰੇ ਮੈਂ ਵਿਜੀਲੈਂਸ ਦੀ ਗੱਲ ਬਾਰ-ਬਾਰ ਕਿਉਂ ਕਰਦਾ ਕਿਉਂਕਿ ਮੈਨੂੰ ਡਰ ਨਹੀਂ ਜਿਸ ਬੰਦੇ ਨੂੰ ਡਰ ਰਿਹਾ ਉਹ ਤਾਂ ਵਿジネス ਦਾ ਨਾ ਹੀ ਨਹੀਂ ਲੈਂਦਾ ਅਗਲਾ ਕਹਿੰਦਾ ਟਾਈਮ ਕੱਢੋ ਮੈਂ ਟਾਈਮ ਕੱਢਣ ਵਾਲਿਆਂ ਚੋਂ ਐਮਐਲਏ ਨਹੀਂ ਮੈਨੂੰ ਆ ਮੇਰੀ ਸੰਗਤ ਨੇ ਜਿਤਾਇਆ ਮੈਂ ਨਾ ਅੱਜ ਡਰਦਾ ਕਿਸੇ ਤੋਂ ਨਾ ਕੱਲ ਡਰਦਾ ਸਿਰਫ ਜੇ ਡਰਦਾ ਆਪਣੀ ਸੰਗਤ ਤੋਂ ਜਿਨ੍ਹਾਂ ਨੇ ਵੋਟਾਂ ਪਾਈਆਂ ਲੀਡਰ ਲੀਡਰ ਇਹ ਭਲੇ ਖਾਣਾ ਰੱਖਣ ਵੀ ਪਾੜਾ ਡਰ ਜੂਗਾ ਜਾਂ ਪਾਰਾ ਡਰਦਾ ਆ ਮੈਂ ਸਿਰ ਉਸ ਪ੍ਰਮਾਤਮਾ ਕੋ ਡਰਦਾ ਤੇ ਜਾਂ ਆਪਣੇ ਲੋਕਾਂ ਤੋਂ ਡਰਦਾ ਸ਼ਹਿਰ ਵਾਸੀਆਂ ਤੋਂ ਤੇ ਆਪਣੇ ਹਲਕੇ ਦੇ ਵਾਸੀਆਂ ਤੋਂ ਜਿਨ੍ਹਾਂ ਨੇ ਵੋਟਾਂ ਪਾਈਆਂ ਔਰ ਡਰਦਾ ਇਸ ਕਰਕੇ ਆ ਕਿ ਮੈਨੂੰ ਇੰਨੀ ਵਗਦੀ ਹਨੇਰੀ ਚ ਇਹਨਾਂ ਨੇ ਜਤਾਇਆ ਔਰ ਮੈਂ ਇੰਨੇ ਕੰਮ ਕਰਾਂ ਡਰ ਇਸੇ ਚੀਜ਼ ਦਾ ਕਿ ਕੋ ਕਮੀ ਨਾ ਰਹਿ ਜੇ ਔਰ ਦਿਨ ਦਾ ਤੇ ਇਸੇ ਕੰਮ 'ਚ ਇਸੀ ਐਫਰਟ ਲੱਗੇ ਹੁੰਨੇ ਆ ਪੈਸੇ ਲਿਆਉਣੇ ਇਟਸ ਅ ਵੈਰੀ ਡਿਫਿਕਲਟ ਜੌਬ ਗਵਰਨਮੈਂਟ 'ਚ ਰਹਿ ਕੇ ਲੋਕ ਪੈਸੇ ਨਹੀਂ ਲਿਆ ਸਕਦੇ ਮੈਂ ਗਵਰਨਮੈਂਟ ਤੋਂ ਬਿਨਾਂ ਰਹਿ ਕੇ ਪੈਸੇ ਲਿਆ ਰਿਆ ਕਿਵੇਂ ਲਿਆ ਰਿਆ ਉਹ ਮੈਂ ਹੁਣ ਓਨ ਕੈਮਰਾ ਨਹੀਂ ਦੱਸ ਸਕਦਾ ਪਰ ਬੜੇ ਤਰੀਕੇ ਨੇ ਬੜੇ ਰਿਲੇਸ਼ਨ ਨੇ ਬੜਾ ਕੋਸ਼ਾ ਜੇ ਮਨਸਾ ਸ਼ਾਫ ਹੈ ਤੇ ਅਫਸਰ ਵੀ ਸਾਥ ਦਿੰਦੇ ਨੇ ਤੇ ਪਰਮਾਤਮਾ ਵੀ ਸਾਥ ਦਿੰਦਾ ਆ ਸੋ ਇਸ ਕਰਕੇ ਬੜੀਆਂ ਖੁਆਇਸ਼ਾਂ ਨੇ ਮਨ ਦੇ ਵਿੱਚ ਗੁਰਦਾਸਪੁਰ ਪ੍ਰਤੀ ਜਿਹੜੇ ਲੋਕ ਗੱਲਾਂ ਕਰਦੇ ਆ ਨਾ ਘਰੇ ਬੈਠੇ ਕਈ ਵਾਰ ਮੈਂ ਵੇਖਦਾ ਫੇਸਬੁੱਕ ਤੇ ਸਾਰਾ ਕੁਝ ਜਦੋਂ ਉਹ ਗੱਲਾਂ ਕਰਦੇ ਆ ਮੈਨੂੰ ਹਾਸਾ ਆਉਂਦਾ ਵੀ ਯਾਰ ਕਿਤੇ 2000 ਵਿਜੇ ਜੀ 17 ਵਾਲਾ ਵੀ ਕਿਤੇ ਸੀਨ ਯਾਦ ਕਰਾਓ ਵੀ 17 ਚ ਗਰਦਾਸਪੁਰ ਖੜਾ ਕਿੱਥੇ ਸੀਗਾ ਜਿੱਥੇ ਉਹ ਭਾਈ ਲਾਲੋ ਚੌਕ ਬਣਿਆ ਉਸ ਚੂੰਗੀ ਦਾ ਮੇਰੇ ਖਿਆਲ ਇੱਥੇ ਸਾਡੀ ਜਨਰੇਸ਼ਨ ਤੋਂ ਜਿਹੜੇ ਬਾਅਦ ਆ ਉਹਨਾਂ ਨੂੰ ਵੀ ਪਤਾ ਆ ਕਿ ਉੱਥੋਂ 12-12 ਫੁੱਟ ਓਪਨ ਨਾਲੇ ਤੇ ਡਰੇਨਾ ਸਮੈਲ ਆਉਂਦੀ ਸੀ ਲੰਗ ਨਹੀਂ ਸੀ ਸਕਦਾ ਕੋਈ ਔਰ ਅੱਜ ਅੱਜ ਸ਼ਹਿਰ ਚ ਸੋਹਣੀਆਂ ਸੜਕਾਂ ਲਾਈਟਾਂ ਚੌਕ ਸੋਹਣੇ ਅੰਡਰ ਬ੍ਰਿਜ ਬੱਸ ਸਟੈਂਡ ਚੱਚਾ ਬੱਚਾ ਵਾਰਡ ਬਣ ਰਹੀ ਆ ਮਤਲਬ ਕਿੰਨੇ ਕੰਮ ਕਰਾਵਾ ਪਾਰਕਾਂ ਦੇ ਸੁੰਦਰੀ ਪਾਰਕਾਂ ਪਾਰਕਾਂ ਦਾ ਡੀਸੀ ਡੀਸੀ ਦੇ ਜਿਹੜੇ ਘਰ ਦੇ ਲਾਗੇ ਪਾਰਕ ਆ ਡੀਸੀ ਦੀ ਪਾਰਕ ਲਾਗੇ ਉਹ ਬਣਾਈ ਗੁਰੂ ਨਾਨਕ ਪਾਰਕ ਬਣਾਈ ਹੁਣ ਕਿਤੇ ਨਾ ਕਿਤੇ ਆ ਕੇ ਜਿਹੜੀ ਮੈਨੂੰ ਦਿੱਕਤ ਆ ਰਹੀ ਆ ਉਹ ਕੂੜੇ ਦੀ ਆ ਰਹੀ ਆ ਕਿ ਮੈਂ ਪਿਛਲੇ 2 ਸਾਲ ਤੋਂ ਬਲਜੀਤ ਪਾੜਾ ਔਰ ਆਸੀਂ ਰੜ ਕੇ ਆਪਣੇ ਸਰਪੰਚਾਂ ਦੀਆਂ ਪੈੜੀਆਂ ਚ ਕੂੜਾ ਸੁੱਟ ਰਹੇ ਆ ਪਿਛਲੇ 2 ਸਾਲ ਤੋਂ ਕੋਈ ਪ੍ਰਸ਼ਾਸਨ ਵੱਲੋਂ ਕਿਉਂਕਿ ਜਗ੍ਹਾ ਤੇ ਡੀਸੀ ਸਾਹਿਬ ਦੇ ਸਾਈਨ ਹੋਣੇ ਆ ਉਹ ਕਰਦੇ ਨਹੀਂ ਦੋ ਤਿੰਨ ਡੀਸੀ ਬਦਲ ਗਏ ਪੈਨ ਚੋ ਸ਼ਾਈ ਮੋਗ ਗਈ ਉਹਨਾਂ ਦੀ ਉਹ ਕਹਿੰਦੇ ਕਿ ਨਾ ਭਾਈ ਕਮੇਟੀ ਪਾੜੇਦੀ ਆ ਤੇ ਪਾੜਾ ਇਹ ਤੇ ਕਹਿ ਕੇ ਜਾਨ ਨਹੀਂ ਛਡਾਉਂਦਾ ਵੀ ਭਾਈ ਕਮੇਟੀ ਆ ਨਹੀਂ ਡੀਸੀ ਸਾਈਨ ਨਹੀਂ ਕਰਦਾ ਮੈਂ ਤੇ ਕੂੜਾ ਨਹੀਂ ਚੁੱਕਣਾ 1 1 ਵਜੇ ਤੱਕ 1:30 1:30 ਵਜੇ ਤੱਕ ਬਲਜੀਤ ਆਪ ਗੱਡੀ ਲੈ ਕੇ ਨਾਲ ਕੂੜਾ ਸੁੱਟਣ ਜਾਂਦਾ ਔਰ ਕਈ ਵਾਰੀ ਝਗੜੇ ਹੋਏ ਆ ਅਸੀਂ ਆਪ ਦੀ ਜ਼ਿੰਮੇਵਾਰੀ ਬਾਖੂਬੀ ਨਿਭਾ ਰਹੇ ਆ ਨਿਭਾਉਂਦੇ ਰਾਵਾਂਗੇ ਔਰ ਲਤਾਂ ਉਹਨਾਂ ਦੀਆਂ ਹੀ ਖਿੱਚੀਆਂ ਜਾਂਦੀਆਂ ਜਿੱਨਾਂ 'ਚ ਜਾਨ ਹੋਵੇ ਮੁਰਦਿਆਂ ਦੀ ਲਤਾਂ ਹੀ ਕੋਈ ਨਹੀਂ ਖਿੱਚਦਾ ਤੇ ਸਾਡੇ 'ਚ ਪਰਮਾਤਮਾ ਨੇ ਜਾਨ ਭਰੀ ਆ ਕੰਮ ਕਰਦੇ ਆਏ ਆ ਕਰਦੇ ਰਵਾਂਗੇ ਸੱਚੇ ਬਾਦਸ਼ਾਹ ਤਾਕਤ ਇਦਾਂ ਹੀ ਦਵੇ ਅਜੇ ਤੇ ਬੜੀਆਂ ਰੀਜਾਂ ਨੇ ਗਰਦਾਸਪੁਰ ਲਈ ਅਜੇ ਸੱਚੇ ਬਾਦਸ਼ਾਹ ਕਿਤੇ 27 ਵਾਲਾ ਮੌਕਾ ਸਰਕਾਰ 'ਚ ਕਿਤੇ ਦੇਤਾ ਨਾ 32 'ਚ ਮੈਂ ਸੰਗਤ ਕੋ ਡਰ ਕੇ ਕਹਿੰਨਾ ਆ ਕਿ 32 ਦੇ ਇਲੈਕਸ਼ਨ ਹੀ ਤਾਂ ਲੜਨੀ ਆ ਕਿ ਜੇ ਗਰਦਾਸਪੁਰ ਮੈਂ 3583 ਤੋਂ 50 ਰੈਂਕ ਤੇ ਲਿਆ ਸਕਨਾ ਤਾਂ ਮੈਂ ਪਹਿਲੇ ਤੇ ਵੀ ਲਿਆਉਣ ਦੀ ਕਾਬਲੀਅਤ ਰੱਖਦਾ ਆ ਔਰ ਲੈ ਕੇ ਆਉਂਗਾ ਇਹ ਕੋਈ ਮੇਰੀ ਨਹੀਂ ਗੱਲ ਇਹ ਤੇ ਵਿਰੋਧੀ ਇੱਥੇ ਗੱਲ ਤੇ ਕਰਨ ਮੇਰੇ ਨਾਲ ਕਿੱਥੇ ਨਾਰਥ ਇੰਡੀਆ 'ਚ ਅਸੀਂ 3583 ਰੈਂਕ ਤੇ ਸੀ ਅੱਜ 50 ਰੈਂਕ ਤੇ ਮੈਂ ਲੈ ਕੇ ਆਇਆ ਤੇ ਹੁਣ ਮੈਂ ਕੱਲ ਪਰਸੋਂ ਚੌਥਾ ਡੇਲੀ ਪੋਸਟ ਵਾਲਿਆਂ ਮੈਨੂੰ ਲਾਈਨ ਤੇ ਲਿਆ ਸੀ ਉਹਨਾਂ ਨੇ ਰੈਂਕਿੰਗ ਦੱਸੀ ਪਿਆਸ ਵਾ ਤੁਸੀਂ 161 ਰੈਂਕ ਤੇ ਹੋ ਫੇਰ ਵੀ ਅਸੀਂ 3583 ਡਿਗਿਟ ਅੱਥੇ ਵੀ 161 ਤੇ ਆ ਤੇ ਪ੍ਰਮਾਤਮਾ ਨੇ ਮੇਰ ਰੱਖੀ ਤੇ ਪਹਿਲੇ ਤੇ ਵੀ ਲੈ ਕੇ ਆਵਾਂਗਾ ਸਾਨੂੰ ਪਤਾ ਹੈ ਕੰਮ ਕਿਦਾਂ ਕਰਨਿਆ ਅਸੀਂ ਕਿਸੇ ਦਾ ਕਮਿਸ਼ਨਾ ਨਹੀਂ ਕਰਨੀ ਆਫਸਰਾਂ ਦਾ ਹੁਣ ਜਿਹੜੇ ਬੰਦੇ ਕਹਿੰਦੇ ਤਲ ਤੱਕ ਤੇ ਬਾਈ ਤੱਕ ਤੁਹਾਨੂੰ ਵੀ ਪਤਾ ਜਦੋਂ ਮੈਂ ਇਲੈਕਸ਼ਨ ਲੜੀ ਸੀ ਤੇ ਮੈਨੂੰ ਇਹ ਕਹਿੰਦੇ ਹੁੰਦੇ ਇਲੈਕਸ਼ਨ ਨੰਗਲਾਂ ਤੋਂ ਸਰਕਾਰ ਆਲਾਂ ਤੋਂ ਟੰਗ ਦਿਆਂਗੇ ਇਹਨੂੰ ਫੜ ਕੇ ਨੇ ਪੈਸੇ ਖਾਦੇ ਆ ਅੱਜ ਵੀ ਅਫਸਰ ਉਹ ਲੱਗੇ ਨੇ ਜਿਹੜੇ ਮੇਰੇ ਵਾਰੀ ਲੱਗੇ ਸੀ ਸਾਰੇ ਅਫਸਰ ਸ਼ਾਈ ਉਹੋ ਲੱਗੀ ਆ 200 200 ਕਰੋੜ ਦੀਆਂ ਸੜਕਾਂ ਮੈਂ ਆਪਣੇ ਇਲਾਕੇ 'ਚ ਬਣਾਈਆਂ ਯਾਰ ਅਫਸਰਾਂ ਨੂੰ ਕਰੰਟ ਗਰੰਟ ਲਾ ਕੇ ਹੀ ਮਨਾ ਲਉ ਵੀ ਪਾੜੇ ਨੇ ਪੈਸੇ ਖਾਦੇ ਆ ਕਿਸੇ ਪਾਣੀ ਦੀ ਬੋਤਲ ਦਾ ਅਲੀਗੇਸ਼ਨ ਹੀ ਲਾ ਕੇ ਦੱਸਦੇ ਹੋ ਸੋ ਇਸ ਕਰਕੇ ਮੈਂ ਮੈਂ ਇਸ ਕਰਕੇ ਗੱਲਾਂ ਕਰਦਾ ਕਿ ਇਹ ਬਹੁਤ ਕਿਤੇ ਇਟਸ ਵੈਰੀ ਰੇਅਰ ਕਿ ਜਿਹੜੇ ਲੀਡਰ ਵਿਦਆਊਟ ਸਰਕਾਰ ਵੀ ਇਦਾਂ ਬੋਲਣ ਕੋਈ ਨਹੀਂ ਬੋਲਦਾ ਇਦਾਂ ਮੈਂ ਬੋਲਦਾ ਬੋਲਦਾ ਰਹੂੰਗਾ ਜਿੰਨਾ ਚਿਰ ਮਾਨਦਾਰਾ ਜਿੱਦਣ ਇਮਾਨਦਾਰੀ ਮੁੱਕ ਗਈ ਉਦੋਂ ਮੈਂ ਵੀ ਅਧਗਟਨ ਕਰਿਆ ਆਂ ਦੀ ਨਿਕਲ ਜਾ ਕਰਨਾ ਗੱਡੀ ਤੇ ਸੱਚੇ ਪਾਤਸ਼ਾਹਗੇ ਹੋਰ ਅਰਦਾਸ ਕਰਦਾ ਕਿ ਪ੍ਰਮਾਤਮਾ ਉਹ ਦਿਨ ਨਾ ਲੇ ਅੱਜ ਕੱਲ੍ਹ ਤੱਕ ਸਾਫ ਦੀ ਪੇਸ਼ੀ ਮੁੱਖ ਮੰਤਰੀ ਦੀ ਤੇ ਅੱਜ ਤੱਕ ਦੇ ਜਥੇਦਾਰ ਦਾ ਕਹਿਣਾ ਕਿ ਉਹਨਾਂ ਨੇ ਕਿਹਾ ਕਿ ਜਿਹੜੀ ਵੀ ਸਿਟਰੀ ਜਾਂਚ ਹੋਏਗੀ ਉਹ ਮਰਿਆਦਾ ਦੇ ਵਿੱਚ ਹੋਏਗੀ ਕਿਸੇ ਨੂੰ ਤੰਗ ਪਰੇਸ਼ਾਨ ਨਹੀਂ ਕੀਤਾ ਜਾਏਗਾ ਮੁੱਖ ਮੰਤਰੀ ਦੇ ਦੇਖੋ ਮੈਂ ਅਕਾਲ ਤਖਤ ਸਾਹਿਬ ਦੇ ਉੱਤੇ ਕੋਈ ਟਿੱਪਣੀ ਕਰਦਾ ਚੰਗਾ ਨਹੀਂ ਲੱਗਦਾ ਨਾ ਮੇਰੀ ਹੈਸੀਅਤ ਆ ਜਿਨ੍ਹਾਂ ਲੋਕਾਂ ਨੇ ਅਕਾਲ ਸਖ ਸਾਹਿਬ ਨਾਲ ਮੱਥਾ ਲਾਇਆ ਉਹਨੂੰ ਪਰਮਾਤਮਾ ਸਤਿਮਤ ਬਖਸ਼ੇ ਮੈਂ ਇਹਦੇ ਤੇ ਬਹੁਤਾ ਕੁਝ ਬੋਲਣਾ ਹੀ ਨਹੀਂ ਚਾਹ ਸਰ ਆਪਣੇ ਕਹਿੰਦੇ ਕਿ ਜਿੰਨ ਮੰਜੀਤਿਆ ਬਾਹਰ ਆਗੇ ਤੇ ਇਨਕਲਾਬ ਆਏਗਾ ਤੇ ਅਕਾਲੀ ਦਲ ਦੁਬਾਰਾ ਵਾਪਸੀ ਕਰੇਗਾ ਵੱਡੇ ਤੋਂ ਚਲੋ ਮੈਂ ਨਾ ਹੁਣ ਕੀ ਕਰਾਂ ਮੈਂ ਇਹਦੇ ਤੇ ਕੀ ਟਿੱਪਣੀ ਕਰਾਂ ਮੈਂ ਛੱਡ ਯਾਰ ਸਰ ਕੰਮ ਅੰਦਾਸਪੁਰ ਦੇ ਵਿੱਚ ਘਟਦਾ ਵਾਪਰੀ ਯਾਰ ਮ বারবার ਉਹ ਕਹਿ ਦਿੱਤਾ ਗਿਆ ਕਿ ਉਹਨੂੰ ਬੱਬਰ ਖਾਸਾ ਕੋਈ ਖਤਰਾ ਵਾ ਇਹ ਸਾਰਾ ਕੁਝ ਡਰਾਮਾ ਰਚਿਆ ਜਾ ਰਿਹਾ ਕਿ ਉਹ ਬਾਹਰ ਨਾ ਨਹੀਂ ਇਹਨਾਂ ਨੂੰ ਕਾਲੀਦਲ ਨੂੰ ਸਾਰਿਆਂ ਤੋਂ ਹੀ ਖਤਰਾ ਵਾ ਸਾਨੂੰ ਡਾਇਨਾਸੌਰਾਂ ਤੋਂ ਖਤਰਾ ਜਿਹੜੇ ਜਾਲੀ ਲਈ ਫਿਰਦੇ ਆ ਸਾਡੇ ਗੁਰਦਾਪੁਰ ਦਾ ਰਿਜ਼ਲਟ ਵੇਖਿਆ ਜਿਲ੍ਹਾ ਪ੍ਰੀਸ਼ਦ ਚ ਮੋਰ ਥੈਨ 30 ਵਿਲੇਜ 30 ਪਿੰਡ ਲਗਭਗ ਹੋ ਜੇ ਜਿਹੜੇ ਸਿੰਗਲ ਡਿਜੀਟ ਚ ਵੋਟ ਪਈ ਆ ਪਿੰਡਾਂ ਚ ਉਹਨਾਂ ਡਾਇਨਾਸੌਰਾਂ ਦਾ ਤੇ ਸਵਾਲ ਹੀ ਨਹੀਂ ਹੁਣ ਕਰਨ ਦੀ ਫਾਇਦਾ ਕੋਈ ਜਿਹੜੇ ਆਪ ਹੀ ਨਹੀਂ ਰਹੇ 2-2 ਵੋਟਾਂ ਪਿੰਡਾਂ ਚੋਂ ਪਈਆਂ 3-3 ਵੋਟਾਂ ਕਾਲੀਦਲ ਸ ਇੱਥੋਂ ਵਾਲੇ ਸਾਬਾਦਨ ਸੋ ਇਸ ਕਰਕੇ ਮੈਨੂੰ ਨਹੀਂ ਲੱਗਦਾ ਇਹਨਾਂ ਤੇ ਹੁਣ ਟਿੱਪਣੀ ਕਰਨ ਦਾ ਕੋਈ ਕਰ। ਬੜੇ ਬੜੇ ਵੱਡੇ ਕਟੇ ਜਾ ਰਹੇ ਆ। ਕੱਲ ਵੀ ਇੱਕ ਇਨਸੀਡੈਂਟ ਹੋਇਆ। ਚਾਹੇ ਦੁਕਾਨਦਾਰ ਦਾ ਕਟਿਆ ਚਾਹੇ ਈ ਰਿੱਖੇ ਵਾਲੇ ਦਾ ਕਟਿਆ। 20-20000 ਤੇ 30000 ਦੇ ਚਲਾਨ ਕੱਟੀ ਜਾ ਰਹੇ ਆ। ਕਾਰੋਬਾਰ ਲੋਕਾਂ ਦੇ ਨਹੀਂ ਹੈਗੇ, ਕੰਮ ਲੋਕਾਂ ਦੇ ਨਹੀਂ ਹੈਗੇ ਕੀ ਕਹਿਣਾ ਚਾਹੁੰਦੇ ਹੋ? ਵੇਖੋ ਮੈਂ ਤਾਂ ਇੰਨਾ ਹੀ ਕਹਿਣਾ ਚਾਹੁੰਦਾ ਕਿ ਇਹ ਗਰੀਮ ਮਾਰ ਨਹੀਂ ਕਰਨੀ ਚਾਹੀਦੀ। ਆ ਮੇਰੇ ਨਾਲ ਪਠਾਨਕੋਟ ਚੱਲੇ ਗਵਰਨਮੈਂਟ ਦੇ ਸਾਰੇ ਅਫਸਰ ਚੱਲਣ। ਕਿੰਨੀ ਕੁ ਮਾਈਨਿੰਗ ਹੋ ਰਹੀ ਆ ਮੈਂ ਦੱਸ ਦਿੰਨਾ ਨਾਲ ਜਾ ਕੇ। ਓਵਰਲੋਡਡ ਟਰ ਬੁਰਾ ਹਾਲਾ ਉਹਨਾਂ ਨੂੰ ਕੋਈ ਨਹੀਂ ਰੋਕਦਾ ਕਿਉਂਕਿ ਮਹੀਨੇ ਸੱਟ ਨਹੀਂ ਹੁਣ ਗਰੀਬ ਬੰਦਾ ਮੈਂ ਤੁਹਾਡੀ ਵੀਡੀਓ ਵੇਖੀ ਆ ਵੀ ਤਿੰਨ ਪਾਈਪਾਂ ਲੱਦੀਆਂ ਸੀ ਪਲਾਸਟਿਕ ਦੀਆਂ ਔਰ 20000 ਰੁਪਿਆ ਚਲਾਨ ਇੱਕ ਗਰੀਬ ਦਾ ਕਰ ਦੇਣਾ ਦੋ ਦੀਆਂ ਬੱਚੀਆਂ ਕਿਰਾਇਆ 300 ਰੁਪਿਆ ਰੋਝ ਦਿੰਦਾ ਹਨੇਰਗਰਦੀ ਪੈ ਗਈ ਨਾ ਇਸ ਝਾੜੂ ਵਾਲੀ ਸਰਕਾਰ ਚ ਆਮ ਆਦਮੀ ਪਾਰਟੀ ਆਮ ਆਦਮੀ ਨੂੰ ਪੈ ਗਈ ਵੀ ਤੇ ਉਹ 20000 ਹੁਣ ਕਿੱਥੋਂ ਦਊਗਾ ਉਹ ਉਹ ਥਾਣੇ ਲਾ ਲਿਆ ਉਹ ਹੁਣ ਦਿਹਾੜੀਆਂ ਕਰੂਗਾ ਕਿ ਜਾਂ ਉਹ ਆਪਣਾ ਛਡਾਊਗਾ ਜਾਂ ਮੈਂ ਕਿ ਜੋ ਈਦ ਰਖਸ਼ਾ ਦਾ ਮਾਲਕ ਆ ਅਸੀਂ ਉਹਦਾ ਕੀਤਾ ਪਰ ਉਹਦਾ ਵੀ ਕੀਤਾ ਮਾਲਕ ਇੱਕ ਮਿੰਟ ਦੱਸੋ ਮਾਲਕ ਕੋ ਨੇ ਲਿਆ ਮਾਲਕ ਕਿ ਉਤਾਰੇਗਾ ਮਾਲਕ ਨੇ ਕਹਿਣਾ ਭਾਈ ਸਾਹਿਬ ਤੂੰ ਕਿਰਾਏ ਤੇ ਲਿਆ ਤੇਰਾ ਤੇਰੀ ਗਲਤੀ ਆ ਤੂੰ ਪੈਸੇ ਦੇ ਮੇਰੇ ਨੂੰ ਆਪਣਾ ਵੇਚ ਦੇ ਕੋਈ ਮਾਲਕ ਆਪਣੀ ਜੇਬ ਚੋਂ ਉਤਾਰਦਾ ਮਤਲਬ ਇਹ ਬਿਜ਼ਨਸ ਨੂੰ ਠੱਪ ਕਰਨ ਵਾਲੀ ਗੱਲ ਆ ਫਿਰ ਜਿਹੜੀ ਦੁਕਾਨ ਤੋਂ ਚੁੱਕਿਆ ਇਹਦਾ ਮਤਲਬ ਤੁਸੀਂ ਉਹਨਾਂ ਨੂੰ ਵੀ ਤੰਗ ਕਰ ਰਹੇ ਹੋ ਵੀ ਕਾਰੋਬਾਰ ਕਿਉਂ ਚੱਲ ਰਿਹਾ ਕਾਰੋਬਾਰ ਤੇ ਅੱਗੇ ਨਹੀਂ ਚੱਲ ਰਿਹਾ ਗੋਲੀਆਂ ਚੱਲ ਰਹੀਆਂ ਨੇਤ ਡੇਲੀ ਤੇ ਇਨਸੀਡੈਂਟ ਹੋ ਰਹੇ ਆ ਤੂੰ ਤੁਸੀਂ ਗਾਲਾਂ ਨਾ ਪਰਿਓ ਮਤਲਬ ਹੁੰਦਾ ਇਹ ਆ ਵੀ ਵੇਖੋ ਇੱਕ ਇੱਥੇ ਹੈਗਾ ਜਿਹੜਾ ਚਲਾਨ ਕਰਦਾ ਅੱਜ ਕੱਲ ਉਹ ਉਹਨੂੰ ਪਤਾ ਨਹੀਂ ਕੀ ਹਵਾ ਚੜੀ ਹੋਈ ਆ ਉਹਨੂੰ ਲੱਗਦਾ ਮੈਂ ਖੁਦਾ ਬਣ ਗਿਆ ਮੈਂ ਉਹਦਾ ਨਾਂ ਨਹੀਂ ਲੈਣਾ ਸਾਰਿਆਂ ਨੂੰ ਪਤਾ ਮੈਂ ਜਿਹਦੇ ਬਾਰੇ ਗੱਲ ਕਰ ਰਿਹਾ ਉਹ ਉਸ ਬੰਦੇ ਦਾ ਇੰਨਾ ਦਿਮਾਗ ਖਰਾਬ ਹੋ ਗਿਆ ਉਹਨੂੰ ਇਹ ਲੱਗਦਾ ਕਿ ਮੇਰੇ ਤੋਂ ਸ਼ਾਇਦ ਬਾਅਦ ਕਿਤੇ ਹੁਣ ਦੁਨੀਆ ਮਰ ਜਣੀ ਐ ਮੈਂ ਹੀ ਰਹਿਣਾ ਜੰਨਤ ਚ ਰਹਿਣਾ ਸੋ ਇਸ ਕਰਕੇ ਮੈਂ ਉਹਨੂੰ ਵੀ ਵਾਰਨਿੰਗ ਕਰਨਾ ਬੰਦੇ ਦੇ ਪੁੱਤ ਬਣੋ ਧੱਕੇਸ਼ਾਹੀ ਨਾ ਕਰੋ ਪਹਿਲਾਂ ਵੀ ਥੋੜੇ ਦਿਨ ਪਹਿਲਾਂ ਇਹਨਾਂ ਇੱਕ ਬੰਦੇ ਦਾ ਇਹਨਾਂ ਚਲਾਨ ਕੀਤਾ ਖਾਲੀ ਟਰਾਲੀ ਦਾ 30000 ਦਾ ਫਿਰ ਮੈਂ ਉਹ ਫੋਨ ਕੀਤਾ ਕਹਿੰਦੇ ਇਹ ਤੇ ਹੁਣ ਅਸੀਂ ਕਰਤਾ ਅਸੀਂ ਫੋਟੋ ਖਿੱਚੀ ਥਾਣੇ ਉ ਜਾ ਕੇ ਬੰਦੇ ਨੇ ਖਾਲੀ ਟਰਾਲੀ ਦੀ ਕੋਰਟ ਤੇ ਜਾ ਕੇ ਪੇਸ਼ ਕਰਤੀ 25000 ਰੁਪਿਆ ਲੈਸ ਕਰਕੇ 5000 ਚ ਚਲਾਨ ਭੁਗਤਿਆ ਇਹ ਗੱਲ ਇਹ ਗਲਤ ਗੱਲਾਂ ਨੇ ਨਾ ਗਲਤ ਗੱਲਾਂ ਨੇ ਨਾ ਇਹਨਾਂ ਲੋਕਾਂ ਦੀਆਂ ਫਿਰ ਮੇਰਾ ਕਹਿਣ ਦਾ ਮਤਲਬ ਸ਼ਹਿ ਕੀਦੀ ਤੇ ਆ ਕਿੰਨੇ ਲਾਏ ਆ ਇਹ ਤੋਂ ਵੱਧ ਮੈਂ ਕੀ ਕਹਾਂ ਕਿੰਨੇ ਲਾਏ ਆ ਸਾਡੇ ਵਾਰੀ ਕਿਉਂ ਨਹੀਂ ਇਦਾਂ ਹੁੰਦਾ ਰਿਹਾ ਅੱਜ ਹੀ ਨਿਹਰ ਗਰਦੀ ਆ ਗਈ ਯਾਰ ਸਾਰੀ ਮਤਲਬ ਕੋਈ ਕੋਈ ਸਿਸਟਮ ਹੀ ਨਹੀਂ ਰਿਹਾ ਅ ਸਹਿਰ ਸਹਿਰ ਦੀ ਟ੍ਰੈਫਿਕ ਦਾ ਕੀ ਹਾਲ ਆ ਮਤਲਬ ਕੋਈ ਬਾਜ਼ਾਰ ਚ ਕੋਈ ਚੀਜ਼ ਲੈਣ ਚੱਲ ਜੇ ਅਗਲਾ ਅਗਲਾ ਕਹਿੰਦੇ ਸਕੂਟਰ ਤੇ ਚੱਲ ਜਾਓ ਹੁਣ ਤਾਂ ਸਕੂਟਰ ਨਹੀਂ ਲੰਘਦਾ ਕੋਈ ਪੁਲਿਸ ਵੇਖੀ ਕਦੀ ਕਦੇ ਟ੍ਰੈਫਿਕ ਦੀ ਵੀ ਤੁਸੀਂ ਕਿੱਥੇ ਕੰਮ ਬਸ ਚਲਾਨ ਕੱਢ ਦੋ ਆਪਣੇ ਆਕਾ ਖੁਸ਼ ਕਰੋ ਆਪਣੇ ਬੱਲੇ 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 ਨੇ ਇਨੇ ਕਰੋੜ ਦੇ ਚਲਾਨ ਕਰਦੇ ਥਿਸ ਇਜ਼ ਨਾਟ ਫੇਅਰ ਜਿਹੜਾ ਸਭ ਤੋਂ ਵੱਧ ਚਲਾਨ ਕਰਦਾ ਸਭ ਤੋਂ ਨਲਾਇਕ ਪੁਲਿਸ ਅਫਸਰ ਹੈ ਇਹਦਾ ਮਤਲਬ ਕਿ ਤੇਰਾ ਤੁਹਾਡਾ ਇੱਥੇ ਸਿਸਟਮ ਹੀ ਨਹੀਂ ਹੈਗਾ ਜਿਹੜਾ ਤੂੰ ਚਲਾਨਾਂ ਦੇ ਢਿੱਡ ਭਰ ਰਿਹਾ ਸਰਕਾਰ ਦਾ ਉੱਤੋਂ ਹਦਾਇਤਾਂ ਨੇ ਕਿ ਖਜ਼ਾਨਾ ਖਾਲੀ ਆ ਬੀਬੀਆਂ ਨੂੰ ਯਾਹਰ ਦੇਣਾ ਲੁੱਟ ਲੋ ਜਗਾ ਵੇਚ ਦਿਓ ਗਰੀਬਾਂ ਦੇ ਚਲਾਨ ਕਰ ਦਿਓ ਇਹ ਚੱਲ ਰਿਹਾ ਬੇਸਿਕਲੀ ਉਹ ਬੀਬੀਆਂ ਦਾ ਯਾਹਰ ਹੀ ਨਹੀਂ ਕਲੋਂ ਦੇਣ ਡਿਆ ਸਾਰੇ ਪੰਜਾਬ ਨੂੰ ਇਹਨਾਂ ਮਾਰ ਕੇ ਫੇਰ ਯਾਹਰ ਦੇਣਾ ਇਹਨਾਂ ਨੇ ਇਹੋ ਜੇ ਲੈਣ ਖਰੂ ਕਰਨਾ ਕੀ ਆ ਵੀ ਤੁਸੀਂ ਗਰੀਬਾਂ ਦੇ ਚਲਾਨ ਕਰੋ ਔਰ ਤੁਸੀਂ ਜਾਇਦਾਦਾਂ ਵੇਚੋ ਤੇ ਫਿਰ ਤੁਸੀਂ ਦੇਣਾ ਯਾਰ ਕੀ ਕੁਛ ਥੋੜੀ ਬਹੁਤੀ ਤੇ ਮੈਨੂੰ ਲੱਗਦਾ ਪਰਮਾਤਮਾ ਤੋਂ ਇਹਨਾਂ ਨੂੰ ਡਰਨਾ ਚਾਹੀਦਾ ਗਰੀਬ ਬੰਦੇ ਨਾਲ ਧੱਕਾ ਕਰਨਾ ਹਜ਼ਾਰ ਵਾਰੀ ਸੋਚਣਾ ਚਾਹੀਦਾ ਇਹਨਾਂ ਨੂੰ ਮੇਰੀ ਇੱਕ ਜੇ ਇਹਨਾਂ ਨੇ ਗਰੀਬਾਂ ਦੇ ਇਦਾਂ ਚਲਾਨ ਕਰਨੇ ਵੀ ਆ ਲੋਕਾਂ ਦੇ ਏਡੇ ਮੋٹے ਚਲਾਨ ਕਰਨੇ ਵੀ ਆ ਨਾ ਤੇ ਮੇਰੇ ਹੱਥ ਜੋੜ ਕੇ ਭਗਵੰਤ ਮਾਨ ਸਾਹਿਬ ਨੂੰ ਬੇਨਤੀ ਆ ਕਿ ਜਿੱਥੇ ਤੁਸੀਂ BMW ਦਾ ਕਾਰਖਾਨਾ ਲਾਇਆ ਨਾ ਪੰਜਾਬ 'ਚ ਮੈਨੂੰ ਤਾਂ ਪਤਾ ਨਹੀਂ ਕਿੱਥੇ ਲੱਗਾ ਤੁਹਾਨੂੰ ਪਤਾ ਹੋਊਗਾ ਪੱਤਰਕਾਰਾਂ ਜਿੱਥੇ ਉਹ ਲਾਇਆ ਉੱਥੇ ਲੋਕਾਂ ਨੂੰ ਨੌਕਰੀਆਂ ਦੇਣ ਉੱਥੇ ਪਤਾ ਨਹੀਂ ਹੁਣ ਕਿੰਨੇ ਅੰਗਰੇਜ਼ ਲੱਗ ਗਏ ਅਜੇ ਤੱਕ ਅੰਗਰੇਜ਼ਾਂ ਤੋਂ ਵੱਧ ਮੈਨੂੰ ਲੱਗਦਾ ਉਹ ਉੱਥੇ 90% ਪੰਜਾਬੀਆਂ ਨੂੰ ਪਹਿਲਾਂ ਨੌਕਰੀ ਦੇਣ ਤੇ ਅੰਗਰੇਜ਼ ਉੱਥੋਂ ਕੱਢ ਕੇ ਸਾਡੇ ਪੰਜਾਬੀਆਂ ਨੂੰ ਪਹਿਲ ਦੇਣ ਜਿੱਥੇ ਅੰਗਰੇਜ਼ਾਂ ਨੌਕਰੀਆਂ ਦਿੱਤੀਆਂ ਜਾ ਰਹੀਆਂ ਗੱਲਾਂ ਕਰਦੇ ਆ ਯਾਰ ਹਵਾ ਚ ਹੀ ਗੱਲਾਂ ਇੱਥੇ ਪਲਾਂਟ ਲੱਗੇ BMW ਬਣਿਆ ਕਰੂ ਇੱਥੇ ਇੱਥੇ ਜੀ ਅੰਗਰੇਜ਼ ਨੌਕਰੀ ਲਿਆ ਕਰਨਗੇ ਜਿੱਥੇ ਲੱਗੇ ਆ ਉਹਨਾਂ ਨੂੰ ਹਟਾ ਕੇ ਪੰਜਾਬੀਆਂ ਨੂੰ ਦੋ ਯਾਰ ਕਿੰਨੇ ਕ ਅੰਗਰੇਜ਼ ਆ ਗਏ ਭਾਈ ਗੱਲਾਂ ਮਾਰਦੇ ਫਿਰਦੇ ਆ